ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਰਿਸ਼ਵਤਖੋਰੀ ਬੰਦ ਕਰੋ! ਰਿਸ਼ਵਤਖੋਰੀ ਬੰਦ ਕਰੋ! ਰਿਸ਼ਵਤਖੋਰੀ ਬੰਦ ਕਰੋ!
ਕਰੇ ਵੀਰ ਬਜਰੰਗੇ!
ਅੱਜ ਉਸ ਸਮੇਂ ਗੁਰਦਾਸਪੁਰ ਸਿਟੀ ਥਾਣੇ ਦੇ ਬਾਹਰ ਮਾਹੌਲ ਗਰਮਾ ਗਿਆ, ਜਦ ਗੁਰਦਾਸਪੁਰ ਪੁਲਿਸ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਕੇ ਆਈ ਹੈ। ਸਿਟੀ ਥਾਣੇ ਵਿੱਚ ਲੈਣ ਤੋਂ ਬਾਅਦ ਸ਼ਿਵ ਸੈਨਾ ਆਗੂਆਂ ਦੇ ਸਮਰਥਕਾਂ ਵੱਲੋਂ ਥਾਣੇ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਮਾਹੌਲ ਗਰਮਾਇਆ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਹਰਵਿੰਦਰ ਸੋਨੀ ਫਿਰ ਥਾਣੇ ਤੋਂ ਬਾਹਰ ਆਏ ਅਤੇ ਸਮਰਥਕਾਂ ਨੂੰ ਸ਼ਾਂਤ ਕਰਵਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਮਰਥਕਾਂ ਦਾ ਕੀ ਕਹਿਣਾ ਹੈ ਅਤੇ ਬਾਅਦ ਦੇ ਵਿੱਚ ਹਰਵਿੰਦਰ ਸੋਨੀ ਦਾ ਕੀ ਕਹਿਣਾ ਹੈ। ਪਰ ਜਦ ਸੂਤਰਾਂ ਤੋਂ ਪਤਾ ਚੱਲਿਆ ਹੈ, ਪੁਲਿਸ ਮੁਤਾਬਕ ਕੁਝ ਗਨਮੈਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਆਧਾਰ ਦੇ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਦੱਸਿਆ ਜਾ ਰਿਹਾ ਹੈ ਕਿ ਸੋਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਪੁਲਿਸ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਸੀ, ਤਾਂ ਉਹਦੀ ਵੀਡੀਓ ਵੀ ਜਿਹੜੀ ਆ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਪਰ ਜਿੱਥੋਂ ਤੱਕ ਹੁਣ ਪਤਾ ਚੱਲਿਆ ਹੈ ਕਿ ਹਰਵਿੰਦਰ ਸੋਨੀ ਨੂੰ ਪੁਲਿਸ ਦੇ ਜਿਹੜੇ ਗਨਮੈਨ ਹੈਗੇ ਆ ਜਾਂ ਕਹਿ ਦਈਏ ਪੁਲਿਸ ਅਧਿਕਾਰੀ ਆ, ਉਹਨਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਪਰ ਸ਼ਾਇਦ ਗ੍ਰਿਫਤਾਰ ਕੀਤਾ ਗਿਆ ਹੈ। ਪਰ ਤੁਹਾਨੂੰ ਆਓ ਸੁਣਾਉਂਦੇ ਹਾਂ ਪਹਿਲਾਂ ਸਮਰਥਕਾਂ ਦਾ ਕੀ ਕਹਿਣਾ, ਪਰ ਹਰਵਿੰਦਰ ਸੋਨੀ ਦੀ ਜ਼ੁਬਾਨੀ ਸੁਣਾਵਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ।
ਸਾਲ ਤੋਂ ਸੋਨੀ ਸਰ ਕੁਛ ਨਹੀਂ ਆ। 3 ਸਾਲ ਪਹਿਲੇ ਉਹਨਾਂ ਦਾ ਇੱਕ, ਜਦੋਂ ਉਹਨਾਂ ਨੂੰ ਪਹਿਲੇ ਅਰੈਸਟ ਕੀਤਾ ਸੀ, ਉਦੋਂ ਤੇ ਚਲੋ ਮੁੱਦਾ ਅਲੱਗ ਸੀ। ਹੁਣ ਐਕਚੁਅਲੀ ਗੱਲ ਕੁਛ ਨਹੀਂ ਹੋਈ। ਉਹਨਾਂ ਕੋਲ ਇੱਕ ਗੱਡੀ ਸੀ ਸਕਾਰਪੀਓ, ਜਿਹਦਾ ਐਕਸੀਡੈਂਟ ਕੁਝ ਸਮੇਂ ਪਹਿਲਾਂ ਹੋਇਆ ਸੀ। ਉਦੋਂ ਵੀ ਸੋਨੀ ਸਰ ਨੇ ਪਠਾਨਕੋਟ ਜਾਣਾ ਸੀ, ਉਹਦੇ ਕਰਕੇ ਸਤਨਾਮ ਸਿੰਘ ਡਰਾਈਵਰ ਅਪਾਇੰਟ ਸੀ ਇਹਨਾਂ ਨਾਲ। ਉਹਨਾਂ ਨੇ ਕਾਲ ਕੀਤੀ, ਜਦ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਉਹ ਗੱਡੀ ਸੋਨੀ ਸਾਹਿਬ ਕੋਲ ਉੱਥੇ ਪਲਟ ਗਈ ਸੀ। ਉਹ ਸਾਰਾ ਜਿੰਨਾ ਵੀ ਮਾਮਲਾ ਸੀ, ਉਹ ਸਰ ਦੇ ਉੱਪਰ ਸੁੱਟਣ ਦੀ ਕੋਸ਼ਿਸ਼ ਕਰਦੇ ਸੀ, ਜਦ ਕਿ ਮੌਕੇ ਦੀਆਂ ਸਾਡੇ ਕੋਲ ਉਸ ਟਾਈਮ ਜਿਹੜਾ ਉਹਨਾਂ ਨਾਲ ਡਰਾਈਵਰ ਅਪਾਇੰਟ ਸੀ, ਉਹਦੇ ਕੋਲ ਆਪਣੀ ਪੈਂਟ ਤੱਕ ਨਹੀਂ ਸੀ ਬੰਦ ਹੋਈ। ਉਹ ਫੋਟੋਆਂ ਸਾਡੇ ਕੋਲ ਪਈਆਂ ਵਾ, ਸਮੇਂ ਆਉਣ ਤੇ ਉਹ ਅਸੀਂ ਪਬਲਿਕ ਨੂੰ ਦਿਖਾਵਾਂਗੇ, ਠੀਕ ਆ ਜੀ। ਉਹਦੇ ਕਰਕੇ ਉਹ ਜੀ ਖਰਚਾ ਦੋ, ਇਹ ਦੋ, ਇਸ ਕਰਕੇ ਹਰਾਸ ਕਰ ਰਿਹਾ। ਸੈਕਿੰਡ ਮੈਟਰ ਇਹ ਆ ਕਿ ਦੀਨਾਨਗਰ ਵਿੱਚ ਉਹਨਾਂ ਨੇ ਕੁਝ ਗਾਈਆਂ ਫੜੀਆਂ ਸੀ। ਰਾਤੀ ਸਾਨੂੰ ਕਾਲ ਆਈ ਸੀ, ਜਿੰਨੇ ਵੀ ਸਨਾਤਨ ਕ੍ਰਾਂਤੀ ਦਲ ਦੇ ਬੰਦੇ ਆ, ਉਹ ਸਾਰੇ ਉੱਥੇ ਪਹੁੰਚੇ ਸੀ। ਉਹਨਾਂ ਨੇ ਉੱਥੋਂ ਤਾਜ਼ਾ ਹੀ ਜਾ ਕੇ ਫੋਟੋਆਂ ਖਿੱਚੀਆਂ ਸੀ। ਸਾਨੂੰ 3 ਘੰਟੇ ਦਾ ਸਮੇਂ ਦਿੱਤਾ ਗਿਆ ਸੀ ਕਿ ਤੁਸੀਂ 3 ਘੰਟੇ ਬਾਅਦ ਉਹ ਜਗ੍ਹਾ ਤੇ ਵਿਜ਼ਿਟ ਕਰੋ। 3 ਘੰਟੇ ਬਾਅਦ ਜਦੋਂ ਵਿਜ਼ਿਟ ਕੀਤੀ ਆ, ਉਹ ਮਾਸ ਜਿਹੜਾ ਉੱਥੋਂ ਚੁੱਕਿਆ ਗਿਆ। ਉਸ ਤੋਂ ਬਾਅਦ ਸਰ ਨੇ ਰਿਕੁਐਸਟ ਕੀਤੀ ਕਿ ਜਿੰਨੀਆਂ ਵੀ ਗਾਈਆਂ ਅਸੀਂ ਗਊਸ਼ਾਲਾ ਪਹੁੰਚਾਈਆਂ ਵਾ, ਉਹ ਗਾਈਆਂ ਸਾਨੂੰ ਦਿਖਾਈਆਂ ਜਾਣ, ਜਦ ਕਿ ਪੁਲਿਸ ਨੇ ਉਹ ਪੈਸੇ ਲੈ ਕੇ ਉਹ ਗਾਈਆਂ ਜਿਨ੍ਹਾਂ ਦੀਆਂ ਹੈਗੀਆਂ ਸੀ, ਉਹਨਾਂ ਨੂੰ ਵਾਪਸ ਕਰ ਦਿੱਤੀਆਂ। ਇਹਦੇ ਸਬੰਧ ਦੇ ਵਿੱਚ 6 ਤਰੀਕ ਨੂੰ ਧਰਨਾ ਸੀ। ਸੋਨੀ ਸਾਹਿਬ ਦੀ ਆਵਾਜ਼ ਦਬਾਉਣ ਵਾਸਤੇ ਇਹ ਸਾਰਾ ਪੁਲਿਸ ਨੇ ਡਰਾਮਾ ਕੀਤਾ ਆ, ਠੀਕ ਆ ਜੀ। ਉਹਦੇ ਸਾਰੇ ਪ੍ਰੂਫ, ਉਹਦੀਆਂ ਲੀਗਲ ਮੇਲਾਂ ਜਿੰਨੀਆਂ ਵੀ ਉੱਤੇ ਤੱਕ ਗਈਆਂ ਹੋਈਆਂ, ਉਹ ਸਾਰੇ ਪ੍ਰੂਫ ਜਿਹੜੇ ਆ ਇਸ ਟਾਈਮ ਸਾਡੇ ਕੋਲ ਆ।
ਅਸੀਂ ਸਮੇਂ ਜੇ ਉਹਨਾਂ ਨੇ ਅੱਜ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਤੇ ਉਹੀ ਸਾਰਾ ਪਬਲਿਕ ਦੇ ਅੱਗੇ ਸਾਰਾ ਕਰਾਂਗੇ। ਜੋ ਵੀ ਇਹਨਾਂ ਨੇ ਰਿਸ਼ਵਤ ਲੈ ਕੇ ਜੋ ਵੀ ਉਹਨਾਂ ਨੂੰ ਗਾਈਆਂ ਉੱਥੇ ਰੱਖੀਆਂ, ਸਾਰੀ ਕੱਲੀ ਕੱਲੀ ਡਿਟੇਲ ਸਾਡੇ ਕੋਲ ਪਈ ਆ, ਠੀਕ ਆ। ਲਾਸਟ ਟਾਈਮ ਮੈਨੂੰ ਅੱਗੇ ਆਉਣ ਦਾ ਸਮੇਂ ਨਹੀਂ ਦਿੱਤਾ ਗਿਆ ਸੀ ਕਿਉਂਕਿ ਉਹ ਜਲਦੀ ਉਹਨਾਂ ਨੂੰ ਲੈ ਗਏ ਸੀ, ਬਟ ਇਸ ਵਾਰ ਸਾਰੀਆਂ ਚੀਜ਼ਾਂ ਸਟੈਬਲਿਸ਼ ਕਰੀ ਆ ਗੁਰਦਾਸਪੁਰ ਪੁਲਿਸ ਦੀਆਂ, ਦੀਨਾਨਗਰ ਪੁਲਿਸ ਦੀਆਂ, ਹਰ ਇੱਕ ਚੀਜ਼ ਦੱਸੀ ਜਾਏਗੀ। ਸੋਨੀ ਸਰ ਕੋਈ ਵੀ ਮੁੱਦਾ ਚੁੱਕਦੇ ਆ, ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਆ। ਜਿੰਨੇ ਵੀ ਡਿਫਾਲਟਰ ਗਨਮੈਨ ਆ, ਉਹਨਾਂ ਨਾਲ ਲੱਗੇ ਹੋਏ ਆ। ਗਨਮੈਨਾਂ ਦੇ ਮੈਡੀਕਲ ਵੱਲੋਂ ਉਹਨਾਂ ਨੇ ਕਿਹਾ ਉਹਨਾਂ ਦਾ ਮੈਡੀਕਲ ਕਰਾਓ, ਉਹਨਾਂ ਦਾ ਮੈਡੀਕਲ ਨਹੀਂ ਹੁੰਦਾ। ਉਹ ਕਹਿੰਦੇ ਇਹਨਾਂ ਦਾ ਡੋਪ ਟੈਸਟ ਕਰਾਓ, ਕਿਸੇ ਗਨਮੈਨ ਦਾ ਡੋਪ ਟੈਸਟ ਨਹੀਂ ਹੁੰਦਾ। ਇਹ ਸਭ ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਕੀਤਾ ਜਾਇਆ। ਬਕਾਇਦਾ ਉਹਨਾਂ ਨੇ ਲਿਖ ਕੇ ਪਾਇਆ ਸੀਐਮ ਨੂੰ ਕਿ ਮੈਨੂੰ ਹਰਾਸਮੈਂਟ ਨਾ ਕੀਤਾ ਜਾਏ, ਮੇਰੀ ਸਿਕਿਉਰਿਟੀ ਜਿਹੜੀ ਵਾਪਸ ਲਈ ਜਾਏ, ਬਟ ਸਿਕਿਉਰਿਟੀ ਦੇ ਨਾਂ ਤੇ ਮੇਰੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਭਿੰਡਰਾਂ ਵਾਲੇ ਦੇ ਸਮਰਥਕ ਜਿਹੜੇ ਡੀਆਈਜੀ ਸਰ ਨੇ ਉਦੋਂ ਉਹਨਾਂ ਦੇ ਘਰ ਆ ਕੇ ਕਿਹਾ ਸੀ ਕਿ ਭਿੰਡਰਾਂ ਵਾਲੇ ਦੇ ਸਮਰਥਕ ਗਨਮੈਨ ਮੇਰੇ ਨਾਲ ਲੱਗੇ ਹੋਏ ਆ, ਜਦ ਕਿ ਉਹਨਾਂ ਦੀ ਆਵਾਜ਼ ਜਿਹੜੀ ਆ ਸੋਨੀ ਸਾਹਿਬ ਦੀ ਦਬਾਉਣ ਵਾਸਤੇ ਉਹਨਾਂ ਨੂੰ ਅੱਜ ਲੈ ਕੇ ਆਇਆ ਕਿ 6 ਤਰੀਕ ਦਾ ਜਿਹੜਾ ਧਰਨਾ ਅਸੀਂ ਰੱਖਿਆ ਵਾ, ਉਹ ਸਾਡਾ ਖਤਮ ਕਰਨ ਵਾਸਤੇ, ਸਾਡੀ ਜਿੰਨੀ ਵੀ ਜਿਹੜੀ ਆਵਾਜ਼ ਆ ਸਾਡੀ ਬੰਦ ਕਰਨ ਵਾਸਤੇ ਇਹ ਸਾਰਾ ਡਰਾਮਾ ਕਰ ਰਹੀ ਆ ਪੁਲਿਸ।
ਸਨਾਤਨ ਕ੍ਰਾਂਤੀ ਦਲ ਵੱਲੋਂ ਨਾ ਸ਼ਹਿਰ ਦੇ ਵਿੱਚ ਇੱਕ ਬੜਾ ਚੁੱਕਿਆ ਜਾ ਰਿਹਾ ਹਾਥੀਆਂ ਦਾ, ਜਿਹੜੇ ਬਾਹਰ ਤੇ ਰਹਿ ਰਹੇ ਉਹਨਾਂ ਦੀ ਸ਼ਨਾਖਤ ਕੀਤੀ ਜਾਏ। ਨੋ ਇੱਥੇ ਮੱਦੋਵਾਲ ਪੈਂਦਾ ਦੀਨਾਨਗਰ, ਉੱਥੇ ਸਲਾਟਰ ਹੋਇਆ। ਪਿਛਲੇ ਤੋਂ ਗਾਈਆਂ ਫੜੀਆਂ ਤਾਂ ਇਨਫੋਰਮੇਸ਼ਨ ਦਿੱਤੀ ਤੇ ਸਾਨੂੰ ਰਾਤੀ 7 ਵਜੇ ਪੁਲਿਸ ਮਿਲੀ ਆ ਉੱਥੇ। ਉਸ ਦਰਮਿਆਨ ਤੋਂ ਉਹਨਾਂ ਨੇ ਸਾਰਾ ਜਿਹੜੇ ਗਾਈ ਸੀ ਉਹ ਸਾਰਾ ਕਰਤਾ, ਗਾਈਆਂ ਵਿੱਚੋਂ ਫੜੀਆਂ ਗਈਆਂ ਨਾਲ ਕਰਵਾਈਆਂ। ਪੁਲਿਸ ਨੇ ਤਾਂ ਸਾਡੇ ਬਿਆਨਾਂ ਦੀ ਬਜਾਏ ਆਪਣੇ ਏਐਸਆਈ ਦੇ ਬਿਆਨਾਂ ਤੇ ਪਰਚਾ ਕੱਟਤਾ। ਨੰਬਰ 2, ਪੁਲਿਸ ਨੇ ਕਹਿ ਦਿੱਤਾ ਕਿ ਜਿਹੜੀ ਗਾਈਆਂ ਵਾ ਉਹ ਦੁੱਧ ਦੀਆਂ। ਉਹ ਇੱਕ ਉਹ ਅਪੀਲ ਕੀਤੀ, ਡਾਕਟਰ ਸਾਹਿਬ ਨੇ ਪੈਨਲ ਬਣਾਇਆ, ਉਹਨਾਂ ਦੇ ਬਿਹਾਫ ਤੇ ਉਹਦੇ ਵਿੱਚ ਗਾਈਆਂ ਸੀ ਉਹ ਸਾਰੀਆਂ ਹੀ ਦੁੱਧ ਦੇਣ ਵਾਲੀਆਂ ਨਿਕਲੀਆਂ। ਅਸੀਂ ਉਹਨਾਂ ਨੂੰ ਉਸ ਵੇਲੇ ਪਹੁੰਚਾਤਾ ਸੀ ਗਊਸ਼ਾਲਾ, ਸਰਕਾਰੀ ਗਊਸ਼ਾਲਾ ਕਲਾਨੌਰ। ਇਹਨਾਂ ਨੇ ਆਪਣੇ ਬਿਹਾਫ ਤੇ ਉਹ ਗਾਈਆਂ ਫੇਰ ਦੁਬਾਰਾ ਉੱਥੇ ਦਿੱਤੀਆਂ, ਵਾਪਸ ਦੇਤੀਆਂ ਉਹਨਾਂ ਨੂੰ ਜਿੱਥੋਂ ਗਾਈਆਂ ਫੜੀਆਂ ਸੀ। ਹੁਣ ਸਾਨੂੰ ਡਰ ਸੀ ਕਿ ਇਹ ਗਾਈਆਂ ਕਿਤੇ ਇਹਨਾਂ ਨੇ ਸੱਚੀ ਉਹ ਕੰਮ ਤੇ ਨਹੀਂ ਕਰਤਾ ਜਿਸ ਕੰਮ ਵਾਸਤੇ ਲਿਆਂਦੀਆਂ ਸੀ। ਇੱਕ ਇਹਨਾਂ ਨੇ ਪਰਚਾ ਕੱਟ ਕੇ 511 ਦਾ ਔਨ the spot ਹੀ ਜ਼ਮਾਨਤ ਕਰ ਲਈ, ਜਦ ਕਿ ਪਰਚਾ ਜਿਨ੍ਹਾਂ ਤੇ ਕੱਟਣਾ ਸੀ ਉਹਨਾਂ ਤੇ ਕੱਟਿਆ ਨਹੀਂ, ਉਹ ਨਜਾਇਜ਼ ਘਰ ਵਾਲੇ ਦੇ ਪਰਚਾ ਕੱਟਿਆ ਗਿਆ।
ਅੱਜ ਤੁਸੀਂ ਕਾਹਦੇ ਵਾਸਤੇ ਇੱਥੇ ਇਕੱਠੇ ਹੋਏ ਹੋ?
ਅੱਜ ਇਸ ਵਾਰ ਆਏ ਆ ਕਿ ਬਿਨਾਂ ਕਿਸੇ ਕਾਰਨ ਸਾਡੇ ਸਨਾਤਨ ਕ੍ਰਾਂਤੀ ਦਲ ਦੇ ਮੁਖੀ ਹਰਵਿੰਦਰ ਸੋਨੀ ਜੀ ਨੂੰ ਇਹਨਾਂ ਨੇ ਬਿਨਾਂ ਦੱਸੇ ਘਰੋਂ ਚੱਕ ਲਿਆ ਵਾ। ਕੁਝ ਕਲੀਅਰ ਨਹੀਂ ਕਰਦੇ ਪਏ ਕਿਉਂ ਚੱਕਿਆ, ਕਿਉਂ ਨਹੀਂ ਚੁੱਕਿਆ, ਕੁਝ ਨਹੀਂ ਦੱਸਿਆ ਜਾ ਰਿਹਾ ਸਾਨੂੰ। ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਜੀ, ਸਿਟੀ ਪੁਲਿਸ ਗੁਰਦਾਸਪੁਰ ਨੇ।
ਕੀ ਇਹਦਾ ਮਤਲਬ ਕਿ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਇਹਨੂੰ ਆਪਣੇ?
ਹਾਂਜੀ, ਬਿਲਕੁਲ ਜੀ।
ਕੀ ਲੱਗਦਾ ਕਿ ਕਿਉਂ ਹਿਰਾਸਤ 'ਚ ਲਿਆ ਗਿਆ ਵਾ?
ਦੇਖੋ ਜੀ, ਜਿਹੜਾ ਬੰਦਾ ਆਵਾਜ਼ ਚੱਕੇ ਕਰਦਾ ਉਹਨੂੰ ਕੁਛ ਨਾ ਕੁਛ ਮੂੰਹ ਬੰਦ ਕਰਾਉਣ ਵਾਸਤੇ ਕੁਛ ਨਾ ਕੁਛ ਕਰਨਾ ਹੀ ਹੈ ਪੁਲਿਸ ਨੇ।
ਪਿਛਲੇ ਲੰਬੇ ਸਮੇਂ ਤੋਂ, ਕਾਫੀ ਦੇਰ ਤੋਂ ਦੇਖਿਆ ਜਾ ਰਿਹਾ ਕਿ ਸੋਨੀ ਪ੍ਰਧਾਨ ਜਿਹੜਾ ਪੁਲਿਸ ਦੇ ਖਿਲਾਫ ਬੋਲ ਰਹੇ ਨੇ, ਤੁਹਾਨੂੰ ਨੀ ਲੱਗਦਾ ਕੋਈ ਵੀ ਕੋਈ ਰੰਜਿਸ਼ ਹੋ ਸਕਦੀ?
ਦੇਖੋ ਜੀ, ਪੁਲਿਸ ਨੇ ਹੁਣ ਚੁੱਕਿਆ, ਕੁਛ ਨਾ ਕੁਛ ਤਾਂ ਬਹਾਨਾ ਲਾਣਾ ਹੀ ਹੈ ਪੁਲਿਸ ਨੇ। ਇਹ ਥੋੜੀ ਕਹਿਣਾ ਕਿ ਅਸੀਂ ਰੰਜਿਸ਼ ਨਾਲ ਚੁੱਕਿਆ ਵਾ। ਪੁਲਿਸ ਨੇ ਤਾਂ ਕੋਈ ਨਾ ਕੋਈ ਇਹਨਾਂ ਨੂੰ ਲਿਆਣਾ ਹੀ ਹੈ ਇੱਕ ਤਰੀਕੇ 'ਚ।
ਕੀ ਤੁਹਾਡਾ ਕੀ ਅਲਟੀਮੇਟ ਆ ਹੁਣ ਜੇ ਤੁਸੀਂ ਇੱਥੇ ਖੜੇ ਹੋ ਤੇ ਕੀ ਕਹੋ?
ਅਸੀਂ ਦੇਖਾਂਗੇ ਜੀ, ਪੂਰਾ ਆਪਾਂ ਜ਼ੋਰ ਲਾਵਾਂਗੇ ਕਿ ਆਪਾਂ ਲੈ ਕੇ ਜਾਵਾਂਗੇ ਨਾਲ। ਜੇ ਪੁਲਿਸ ਧੱਕਾ ਕਰੇਗੀ ਤੇ ਅਸੀਂ ਪ੍ਰਦਰਸ਼ਨ ਕਰਨ ਨੂੰ ਤਿਆਰ ਹਾਂ ਜੀ। ਸਨਾਤਨ ਕ੍ਰਾਂਤੀ ਦਲ ਵੱਲੋਂ ਪੂਰੇ ਸ਼ਹਿਰ 'ਚ ਪ੍ਰਦਰਸ਼ਨ ਕੀਤਾ ਜਾਵੇਗਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨ ਸ਼ਰਮਾ, ਸਨਾਤਨ ਕ੍ਰਾਂਤੀ ਦਲ ਤੋਂ। ਅੱਜ ਘੰਟਾ ਡੇਢ ਘੰਟਾ ਪਹਿਲੇ ਸਾਨੂੰ ਪਤਾ ਲੱਗਿਆ ਵੀ ਹਰਵਿੰਦਰ ਸੋਨੀ ਜੀ ਨੂੰ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਘਰੋਂ ਪੁਲਿਸ ਜਿਹੜੀ ਜਾ ਕੇ ਚੱਕ ਕੇ ਲਿਆਈ ਹੈ ਔਰ ਅੰਦਰ ਬੰਦ ਕਰਤਾ। ਉਸ ਤੋਂ ਬਾਅਦ ਅਸੀਂ ਸਾਰੇ ਥਾਣੇ ਇਕੱਠੇ ਹੋਏ ਆ। ਕੋਈ ਵੀ ਜਿਹੜਾ ਮੁਲਾਜ਼ਮ ਸਾਨੂੰ ਦੱਸ ਨਹੀਂ ਰਿਹਾ ਵੀ ਕਿਉਂ ਲਿਆਂਦਾ ਹੈ, ਵਜ੍ਹਾ ਕੀ ਹੈ, ਕਾਰਨ ਕੀ ਹੈ। ਇਹਦੇ ਵਿੱਚ ਸਿਰਫ ਇੱਕੋ ਹੀ ਕਾਰਨ ਅਸੀਂ ਸਮਝਦੇ ਆ ਕਿ ਇਹ ਜਿਹੜੀ ਹਿੰਦੂਆਂ ਦੀ ਆਵਾਜ਼ ਬੁਲੰਦ ਹੋ ਰਹੀ ਹੈ, ਉਹਨੂੰ ਇਹ ਰੋਕ ਰਹੇ ਆ। ਠੀਕ ਹੈ, ਅਸੀਂ ਬੜੀ ਦੇਰ ਤੋਂ ਜਿਹੜੇ ਆ ਵਿਸ਼ੇਸ਼ ਸਮੁਦਾਇ ਦੇ ਮੁੱਦੇ ਚੁੱਕੇ ਦੇ ਸੀ, ਇਹ ਗਊਆਂ ਵਾਲੇ ਮੁੱਦੇ ਚੁੱਕੇ ਦੇ ਸੀ। ਉਹਦੇ ਚੱਕਰ 'ਚ ਇਹ ਸਾਡੀ ਉਹ ਆਵਾਜ਼ ਜਿਹੜੀ ਹੈ ਬੰਦ ਕਰਨਾ ਚਾਹੁੰਦੇ ਆ। ਤੇ ਉਹਨਾਂ ਨੂੰ ਕਈ ਦਿਨਾਂ ਤੋਂ ਕਿਹਾ ਵੀ ਰਹੇ ਸੀ, ਤੁਸੀਂ ਕਿਹੜੇ ਚੱਕਰ 'ਚ, ਇਹ ਉਹ, ਪਿੱਛੇ ਹਟ ਜਾਓ। ਥੋੜੀ ਦੇਰ ਪਹਿਲੇ ਵੀ ਉਹਨਾਂ ਨੇ ਇਹਨਾਂ ਨੂੰ ਕੋਈ